ਜੇ ਜ਼ਿੰਦਗੀ 'ਚ ਕੁਝ ਵੱਖਰਾ ਕਰਨਾ ਹੈ ਤਾਂ ਸ਼ੇਰ ਵਰਗੀ ਜ਼ਿੰਦਗੀ ਸਵੀਕਾਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਚੁਣੌਤੀਆਂ ਆਉਣ ਤਾਂ ਘਬਰਾਉਣ ਦੀ ਲੋੜ ਨਹੀਂ, ਚੁਣੌਤੀਆਂ ਨੂੰ ਲਓ, ਸਵੀਕਾਰੋ ਅਤੇ ਫਿਰ ਉਹਨੂੰ ਹੱਲ ਕਰਕੇ ਜਿਹੜਾ ਮਜ਼ਾ ਨਾ ਉਹ ਵੱਖਰਾ ਹੀ ਹੈ, ਆਨੰਦ ਹੀ ਵੱਖਰਾ ਉਹਦੇ ਵਿੱਚ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਸ਼ੇਰ ਆਪਣਾ ਸ਼ਿਕਾਰ ਆਪ ਕਰਦਾ, ਮਰਿਆ ਮਾਸ ਨਹੀਂ ਖਾਂਦਾ ਉਹ, ਮੁਸੀਬਤ ਪਏ ਤੇ ਘਾਹ ਵੀ ਨਹੀਂ ਖਾਂਦਾ। ਇਸੇ ਤਰ੍ਹਾਂ ਜੇ ਸਾਡੇ ਵੀ ਜੀਵਨ ਦੇ ਵਿੱਚ ਕੋਈ ਮੁਸੀਬਤ ਆ ਜਾਵੇ ਨਾ, ਤਾਂ ਸਾਨੂੰ ਆਪਣੇ ਅਸੂਲਾਂ ਨਾਲ ਕੰਪਰੋਮਾਈਜ਼ ਨਹੀਂ ਕਰਨਾ ਚਾਹੀਦਾ, ਜਿਵੇਂ ਸ਼ੇਰ ਨਹੀਂ ਕਰਦਾ। ਆਪਣੇ ਅਸੂਲਾਂ ਦੇ ਪੱਕੇ ਰਹੋ, ਹਾਲਾਤ ਜਿਹੜੇ ਆ ਤੁਹਾਡੀ ਮਿਹਨਤ ਦੇ ਨਾਲ ਬਦਲ ਜਾਣਗੇ, ਪਰ ਜੇ ਤੁਸੀਂ ਆਪਣੇ ਅਸੂਲਾਂ ਨਾਲ ਕੰਪਰੋਮਾਈਜ਼ ਕਰ ਲਿਆ ਤਾਂ ਸਾਰੀ ਉਮਰ ਪਛਤਾਵਾ ਰਹਿ ਜਾਊਗਾ ਕਿ ਮੈਂ ਇੱਥੇ ਐਵੇਂ ਨਾ ਕਰਦਾ ਤਾਂ ਐਵੇਂ ਨਹੀਂ ਹੋਣਾ ਸੀ। ਕਿਉਂਕਿ ਕਦੇ ਪਰਿਸਥਿਤੀ ਰੱਬ ਨਾ ਕਰੇ ਮਾੜੀ ਆ ਜਾਵੇ ਪਰਿਸਥਿਤੀ ਲਾਈਫ ਦੇ ਵਿੱਚ, ਤਾਂ ਫਾਇਦਾ ਉਠਾਉਣ ਵਾਲੇ ਬਹੁਤ ਸਾਰੇ ਲੋਕ ਮਿਲ ਜਾਂਦੇ ਆ। ਉਹਨਾਂ ਤੋਂ ਬਚਣ ਲਈ ਆਪਣੀ ਵਿਜ਼ਡਮ ਦੀ ਜਿਹੜੀ ਹੈ ਵਰਤੋਂ ਕਰਨੀ ਹੈ। ਸ਼ੇਰ ਵਰਗੇ ਬਣੇ ਰਹਿਣਾ, ਜੇ ਗਧੇ ਵਰਗੇ ਬਣੇ ਤਾਂ ਫਿਰ ਲੋਕਾਂ ਨੇ ਸਾਨੂੰ ਭਾਰ ਢੋਣ ਲਈ ਇਸਤੇਮਾਲ ਤੇ ਕਰ ਹੀ ਲੈਣਾ। ਸ਼ੇਰ ਵਰਗੇ ਬਣੇ ਰਹੇ, ਆਪਣੇ ਅਸੂਲ ਨਹੀਂ ਛੱਡੇ, ਤਾਂ ਲੋਕ ਸਾਹਮਣੇ ਤਾਂ ਕੀ ਪਿੱਠ ਪਿੱਛੇ ਵੀ ਗੱਲ ਕਰਨ ਵਾਰੀ ਦੋ ਵਾਰ ਸੋਚਦੇ ਆ ਕਿ ਉਹਦੇ ਬਾਰੇ ਬੋਲੀਏ ਕਿ ਨਾ ਬੋਲੀਏ, ਜੇ ਕਿਸੇ ਨੇ ਦੱਸਤਾ, ਜੇ ਐਵੇਂ ਹੋ ਗਿਆ, ਜੇ ਉਹਨੂੰ ਪਤਾ ਲੱਗ ਗਿਆ। ਜ਼ਿੰਦਗੀ ਸਵਾਦ ਉਸੇ ਦਾ ਹੀ ਹੈ ਜਿਹੜੀ ਸ਼ੇਰਾਂ ਵਰਗੀ ਹੈ। ਜਿਹੜੀ ਗਧਿਆਂ ਵਰਗੀ ਆ ਉਹਦਾ ਕੋਈ ਫਾਇਦਾ ਨਹੀਂ। ਉਹ ਤਾਂ ਫਿਰ ਭਾਰ ਢੋਣ ਨੂੰ ਘਰ ਦੇ ਵੀ ਇਸਤੇਮਾਲ ਕਰਦੇ ਆ, ਰਿਸ਼ਤੇਦਾਰ ਵੀ ਕਰਦੇ ਆ, ਆਲਾ ਦੁਆਲਾ ਵੀ ਕਰਦਾ। ਸੋ ਪ੍ਰਸਥਿਤੀਆਂ ਨਾਲ ਲੜਨਾ, ਨਜਿੱਠਣਾ, ਉਹਨਾਂ ਨੂੰ ਉਹਨਾਂ ਵਿੱਚੋਂ ਨਿਕਲਣ ਦਾ ਹੱਲ ਲੱਭਣਾ, ਸ਼ੇਰ ਵਰਗੀ ਜ਼ਿੰਦਗੀ ਜਿਉਣੀ ਹੈ। ਦੁਨੀਆ ਤੁਹਾਡੇ ਹੁੰਦਿਆਂ ਵੀ ਤੁਹਾਡੀ ਤਾਰੀਫ ਕਰੇ ਅਤੇ ਤੁਹਾਡੀ ਐਬਸੈਂਸ ਦੇ ਵਿੱਚ ਵੀ ਕਰੇ। ਜਿਵੇਂ ਕੁਛ ਲੋਕ ਦੁਨੀਆ ਤੋਂ ਵੀ ਚਲੇ ਜਾਂਦੇ ਆ, ਪਰ ਉਹਨਾਂ ਦੀ ਤਾਰੀਫ ਜਿਉਂਦੀ ਰਹਿੰਦੀ ਆ। ਉਹ ਹੁੰਦੇ ਕੌਣ ਨੇ? ਜਿਹੜੇ ਅਸੂਲਾਂ ਕਰਕੇ ਖੜ੍ਹੇ ਰਹੇ, ਜਿਹੜੇ ਸ਼ੇਰ ਬਣੇ ਰਹੇ, ਜਿਨ੍ਹਾਂ ਨੇ ਮੁਸੀਬਤ ਆਈ ਤੇ ਘਾਹ ਨਹੀਂ ਖਾਧਾ। ਹੁਣ ਤੁਸੀਂ ਆਪ ਸਮਝਦਾਰ ਹੋ, ਤੁਹਾਨੂੰ ਇਹ ਸਾਰਾ ਪਤਾ ਲੱਗ ਗਿਆ ਕਿ ਮੈਂ ਕੀ ਕਹਿਣਾ ਚਾਹੁੰਦੀ ਹਾਂ। ਉਮੀਦ ਹੈ ਕਿ ਤੁਸੀਂ ਚੁਣੌਤੀਆਂ ਨੂੰ ਸਵੀਕਾਰੋਗੇ, ਉਹਨਾਂ ਨੂੰ ਵੇਖ ਕੇ ਰੋਵੋਗੇ ਨਹੀਂ, ਉਹਨਾਂ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰੋਗੇ। ਅਤੇ ਇਹ ਮੇਰਾ ਵਾਅਦਾ ਹੈ ਤੁਹਾਡੇ ਨਾਲ ਵੀ ਤੁਸੀਂ ਫਿਰ ਕਿਸੇ ਅਲੱਗ ਮੋੜ 'ਤੇ ਆਪਣੇ ਆਪ ਨੂੰ ਦੇਖੋਗੇ ਵੀ ਜ਼ਰੂਰ।